ਇੱਕ ਵਾਰ ਦੀ ਗੱਲ ਹੈ, ਇੱਕ ਸ਼ੇਰਨੀ ਨੇ ਜੰਗਲ ਵਿੱਚ ਇੱਕ ਬੱਚੇ ਨੂੰ ਜਨਮ ਦਿੱਤਾ, ਪਰ ਜਨਮ ਦੇਣ ਦੇ ਤੁਰੰਤ ਬਾਅਦ ਹੀ ਉਹ ਉੱਥੋਂ ਚਲੀ ਗਈ। ਉੱਥੇ ਕੁਝ ਬੱਕਰੀਆਂ ਦਾ ਝੁੰਡ ਗੁਜ਼ਰ ਰਿਹਾ ਸੀ। ਉਹ ਸ਼ੇਰ ਦਾ ਬੱਚਾ ਜੋ ਹਾਲ ਹੀ ਵਿੱਚ ਦੁਨੀਆ ਵਿੱਚ ਆਇਆ ਸੀ, ਉਹ ਵੀ ਉਹਨਾਂ ਬੱਕਰੀਆਂ ਦੇ ਨਾਲ ਹੀ ਚਲਾ ਗਿਆ। ਉਹ ਬੱਕਰੀਆਂ ਦੇ ਨਾਲ ਹੀ ਰਹਿਣ ਲੱਗਾ ਅਤੇ ਉਹ ਆਪਣੇ ਆਪ ਨੂੰ ਵੀ ਇੱਕ ਬੱਕਰੀ ਸਮਝਣ ਲੱਗਾ। ਉਹ ਹਮੇਸ਼ਾ ਬੱਕਰੀਆਂ ਵਾਂਗ ਘਾਹ ਖਾਂਦਾ ਅਤੇ ਉਸਨੇ ਕਦੇ ਮਾਂਸ ਨਹੀਂ ਖਾਧਾ। ਉਸ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਇੱਕ ਸ਼ੇਰ ਕਿਵੇਂ ਰਹਿੰਦਾ ਹੈ ਅਤੇ ਉਸ ਦੀ ਜ਼ਿੰਦਗੀ ਕਿਵੇਂ ਹੁੰਦੀ ਹੈ। ਕਈ ਸਾਲ ਬੀਤ ਗਏ ਅਤੇ ਉਹ ਸ਼ੇਰ ਦਾ ਬੱਚਾ ਹੁਣ ਇੱਕ ਨੌਜਵਾਨ ਸ਼ੇਰ ਬਣ ਗਿਆ, ਪਰ ਉਸ ਨੂੰ ਹੁਣ ਵੀ ਇਹ ਨਹੀਂ ਪਤਾ ਸੀ ਕਿ ਉਹ ਇੱਕ ਸ਼ੇਰ ਹੈ। ਇੱਕ ਦਿਨ ਇੱਕ ਬੁੱਢਾ ਸ਼ੇਰ ਉਸ ਥਾਂ ਉੱਤੇ ਆ ਗਿਆ। ਜਦੋਂ ਉਸਨੇ ਨੌਜਵਾਨ ਸ਼ੇਰ ਨੂੰ ਦੇਖਿਆ ਜੋ ਬੱਕਰੀਆਂ ਨਾਲ ਰਹਿ ਰਿਹਾ ਸੀ, ਉਹ ਹੈਰਾਨ ਰਹਿ ਗਿਆ। ਉਸ ਬੁੱਢੇ ਸ਼ੇਰ ਨੇ ਬੱਕਰੀਆਂ ਦੇ ਝੁੰਡ ਉੱਤੇ ਹਮਲਾ ਕਰ ਦਿੱਤਾ। ਸਾਰੀਆਂ ਬੱਕਰੀਆਂ ਡਰ ਕੇ ਭੱਜਣ ਲੱਗੀਆਂ ਅਤੇ ਉਹ ਨੌਜਵਾਨ ਸ਼ੇਰ ਵੀ ਉਹਨਾਂ ਦੇ ਨਾਲ ਹੀ ਭੱਜਣ ਲੱਗਾ। ਬੁੱਢੇ ਸ਼ੇਰ ਨੇ ਉਸ ਨੌਜਵਾਨ ਸ਼ੇਰ ਨੂੰ ਫੜ ਲਿਆ। ਉਹ ਡਰ ਦੇ ਮਾਰੇ ਕੰਬਣ ਲੱਗਾ ਅਤੇ ਬੋਲਿਆ, ਕਿਰਪਾ ਕਰਕੇ ਮੈਨੂੰ ਛੱਡ ਦਿਓ, ਮੈਂ ਸਿਰਫ ਇੱਕ ਸਧਾਰਨ ਬੱਕਰੀ ਹਾਂ। ਬੁੱਢਾ ਸ਼ੇਰ ਇਹ ਸੁਣ ਕੇ ਹੈਰਾਨ ਹੋ ਗਿਆ। ਉਹ ਉਸ ਨੌਜਵਾਨ ਸ਼ੇਰ ਨੂੰ ਇੱਕ ਨਦੀ ਦੇ ਕੋਲ ਲੈ ਗਿਆ ਅਤੇ ਕਿਹਾ, ਇਸ ਪਾਣੀ ਵਿੱਚ ਆਪਣਾ ਚਿਹਰਾ ਦੇਖ। ਜਦੋਂ ਉਸ ਨੌਜਵਾਨ ਸ਼ੇਰ ਨੇ ਪਾਣੀ ਵਿੱਚ ਆਪਣਾ ਪਰਛਾਵਾਂ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਉਹ ਕੋਈ ਬੱਕਰੀ ਨਹੀਂ ਸੀ, ਉਹ ਇੱਕ ਸ਼ੇਰ ਸੀ। ਉਸ ਮੋੜ ਤੇ ਉਸਨੇ ਇੱਕ ਸ਼ੇਰ ਵਾਂਗ ਗਰਜ ਕੇ ਦਹਾੜ ਮਾਰੀ। ਉਸ ਦੀ ਦਹਾੜ ਪੂਰੇ ਜੰਗਲ ਵਿੱਚ ਗੂੰਜੀ। ਉਸਨੇ ਆਪਣੇ ਅੰਦਰ ਦੀ ਤਾਕਤ ਅਤੇ ਆਪਣੀ ਅਸਲੀਅਤ ਨੂੰ ਪਛਾਣ ਲਿਆ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸੀਂ ਕਈ ਵਾਰ ਆਸ-ਪਾਸ ਦੇ ਲੋਕਾਂ ਦੀ ਸੋਚ ਅਨੁਸਾਰ ਆਪਣੀ ਅਸਲੀ ਪਛਾਣ ਭੁੱਲ ਜਾਂਦੇ ਹਾਂ, ਪਰ ਜਦੋਂ ਅਸੀਂ ਆਪਣੇ ਅੰਦਰ ਦੀ ਸ਼ਕਤੀ ਨੂੰ ਪਛਾਣਦੇ ਹਾਂ ਤਾਂ ਅਸੀਂ ਆਪਣੀ ਜ਼ਿੰਦਗੀ ਦੀ ਅਸਲੀ ਉਚਾਈਆਂ ਤੱਕ ਪਹੁੰਚ ਸਕਦੇ ਹਾਂ। ਇਸ ਲਈ ਆਪਣੇ ਆਪ ਚੋਂ ਉਹਨਾਂ ਨਕਲੀ ਕਮਜ਼ੋਰੀਆਂ ਨੂੰ ਕੱਢੋ ਜੋ ਤੁਹਾਡੇ ਮਨ ਵਿੱਚ ਬਿਠਾ ਦਿੱਤੀਆਂ ਗਈਆਂ ਹਨ। ਆਪਣੇ ਅੰਦਰਲੇ ਸ਼ੇਰ ਨੂੰ ਜਗਾਓ ਅਤੇ ਆਪਣੀ ਜ਼ਿੰਦਗੀ ਨੂੰ ਇੱਕ ਸ਼ੇਰ ਵਾਂਗ ਜੀਓ। ਇਸ ਲਈ ਆਪਣੇ ਆਪ ਤੇ ਉਹਨਾਂ ਨਕਲੀ ਕਮਜ਼ੋਰੀਆਂ ਨੂੰ ਨਾ ਥੋਪੋ ਜੋ ਤੁਹਾਡੇ ਮਨ ਵਿੱਚ ਬਿਠਾਈਆਂ ਗਈਆਂ ਹਨ। ਆਪਣੇ ਅੰਦਰਲੇ ਸ਼ੇਰ ਨੂੰ ਜਗਾਓ ਅਤੇ ਆਪਣੀ ਜ਼ਿੰਦਗੀ ਨੂੰ ਇੱਕ ਸ਼ੇਰ ਵਾਂਗ ਜੀਓ।
ਅਸੀਂ ਅਕਸਰ ਆਪਣੇ ਆਪ ਨੂੰ ਲੋਕਾਂ ਦੀ ਸੋਚ ਅਤੇ ਪਰਿਸਥਿਤੀਆਂ ਦੇ ਹਿਸਾਬ ਨਾਲ ਸਮਝਣ ਲੱਗਦੇ ਹਾਂ, ਪਰ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਤਾਕਤ ਆਪਣੇ ਆਪ ਦੀ ਪਛਾਣ ਵਿੱਚ ਹੈ। ਜਦੋਂ ਤੱਕ ਅਸੀਂ ਆਪਣੇ ਅੰਦਰਲੇ ਸ਼ੇਰ ਨੂੰ ਨਹੀਂ ਪਛਾਣਦੇ, ਅਸੀਂ ਕਦੇ ਵੀ ਆਪਣੀ ਅਸਲ ਸ਼ਕਤੀ ਨੂੰ ਵਰਤ ਨਹੀਂ ਸਕਦੇ। ਆਪਣੇ ਅੰਦਰਲੇ ਡਰ ਅਤੇ ਗਲਤ ਵਿਸ਼ਵਾਸਾਂ ਨੂੰ ਦੂਰ ਕਰੋ। ਹਮੇਸ਼ਾ ਯਾਦ ਰੱਖੋ, ਤੁਸੀਂ ਇੱਕ ਸ਼ੇਰ ਹੋ, ਨਾ ਕਿ ਬੱਕਰੀ। ਦਿਲੋਂ ਦਹਾੜੋ, ਆਪਣੇ ਸੁਪਨਿਆਂ ਦੇ ਪਿੱਛੇ ਜਾਓ ਅਤੇ ਜ਼ਿੰਦਗੀ ਵਿੱਚ ਵੱਡੀਆਂ ਉਚਾਈਆਂ ਛੂਹੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ।